ਸਰ, ਅਸੀਂ ਸਮੂਹ ਗੈਸਟ ਫੈਕਲਟੀ ਸਹਾਇਕ ਪ੍ਰੋਫੈਸਰ ਪੰਜਾਬ ਦੇ ਔਰ ਗੈਸਟ ਫੈਕਲਟੀ ਸੰਯੁਕਤ ਮੋਰਚਾ ਜਿਹੜਾ ਫਰੰਟ ਬਣਿਆ ਹੋਇਆ ਪੂਰੇ ਪੰਜਾਬ ਦਾ, ਸਾਰੇ ਕਾਲਜਾਂ ਦੇ ਵਿੱਚ ਅੱਜ ਜਿਹੜਾ ਇੱਕ ਦਿਨ ਦਾ ਧਰਨਾ ਲੱਗਿਆ ਹੋਇਆ। ਸਾਡੀਆਂ ਬਹੁਤ ਲੰਬੇ ਸਮੇਂ ਤੋਂ ਅਸੀਂ ਜਿਹੜੀਆਂ ਸੇਵਾਵਾਂ ਸਰਕਾਰੀ ਕਾਲਜਾਂ ਦੇ ਵਿੱਚ ਨਿਭਾ ਰਹੇ ਹਾਂ ਔਰ ਸਰਕਾਰਾਂ ਨੂੰ ਚਾਹੀਦਾ ਕਿ ਇੰਨੇ ਲੰਬੇ ਸਮੇਂ ਤੋਂ ਜਿਹੜੀਆਂ ਸੇਵਾਵਾਂ ਨਿਭਾ ਰਹੇ ਹਾਂ, ਇਹਨਾਂ ਨੂੰ ਸਾਨੂੰ ਰੈਗੂਲਰ ਕੀਤਾ ਜਾਵੇ ਤੇ ਉਹ ਨਵੇਂ ਸਕੇਲ ਜਿਹੜੇ ਆ ਸਾਨੂੰ ਦਿੱਤੇ ਜਾਣ, ਕਿਉਂਕਿ ਸਾਨੂੰ ਲੰਬੇ ਸਮੇਂ ਤੋਂ ਸੇਵਾ ਨਿਭਾਉਣ ਦੇ ਕਰਕੇ ਸਾਨੂੰ ਖਤਰਾ ਹੈ ਕਿ ਸਾਡੀਆਂ ਜਿਹੜੀਆਂ ਜੌਬਸ ਜਿਹੜੀਆਂ ਉਹ ਨਾ ਖੋ ਸਕਣ।
ਇਹ ਕਿਸੇ ਨਾਲ ਸਰਕਾਰ ਪੱਖੀ ਮੀਟਿੰਗ ਹੋਈ ਹੈ, ਕੋਈ ਭਰੋਸਾ ਮਿਲਿਆ ਹੈ, ਕੀ ਹੈ?
ਸਰ, ਅਸੀਂ ਪਿਛਲੇ ਦਿਨਾਂ ਦੇ ਵਿੱਚ ਗਏ ਸੀਗੇ, ਪਰ ਕਿਸੇ ਨੇ ਭਰੋਸਾ ਨਹੀਂ ਦਿੱਤਾ ਹਜੇ ਤੱਕ ਵੀ ਤੁਹਾਡੀਆਂ ਸੇਵਾਵਾਂ ਜਿਹੜੀਆਂ ਉਹਨੂੰ ਰੈਗੂਲਰ ਕੀਤਾ ਜਾਏਗਾ ਜਾਂ ਨਹੀਂ ਕੀਤਾ ਜਾਏਗਾ।
ਫਿਲਹਾਲ ਇੱਕ ਦਿਨ ਦੀ ਹੜਤਾਲ ਹੈ ਕਿ ਅੱਗੇ ਆਉਣ ਵਾਲੇ ਦਿਨਾਂ 'ਚ ਵੀ ਹੋਰ ਸੰਘਰਸ਼ ਨੂੰ ਤੇਜ਼ ਕਰੋਗੇ?
ਸਰ, ਫਿਲਹਾਲ ਇੱਕ ਦਿਨ ਦੀ ਹੜਤਾਲ ਹੈ, ਜਿੱਦਾਂ ਫਰੰਟ ਹੋਏਗਾ ਉਸ ਮੁਤਾਬਕ ਜਿਹੜਾ ਫੈਸਲਾ ਲਿਆ ਜਾਏਗਾ।
ਜਾ ਰਿਹਾ ਗੈਸਟ ਫੈਕਲਟੀ ਲੈਕਚਰਰ ਕਿਉਂ ਧਰਨੇ ਤੇ ਬੈਠੇ ਨੇ, ਕਿੰਨੇ ਦਿਨ ਦਾ ਧਰਨਾ ਹੈ ਔਰ ਕੀ ਕਾਰਨ ਨੇ?
ਸਰ, ਸਾਡਾ ਅੱਜ ਦਾ ਇਹ ਜਿਹੜਾ ਧਰਨਾ ਹੈ, ਸਮੂਹ ਗੈਸਟ ਫੈਕਲਟੀ ਸਹਾਇਕ ਪ੍ਰੋਫੈਸਰ ਪੰਜਾਬ, ਸਾਡਾ ਜਿਹੜਾ ਅੱਜ ਦੇ ਧਰਨੇ ਦਾ ਜਿਹੜਾ ਮੇਨ ਮੰਤਵ ਹੈ, ਉਹ ਹੈਗਾ ਪੰਜਾਬ ਸਰਕਾਰ ਤੱਕ ਆਪਣੀ ਜਿਹੜੀ ਆਵਾਜ਼ ਆ ਉਹਨੂੰ ਪਹੁੰਚਾਉਣਾ। ਅਸੀਂ ਜਿਹੜੇ ਸਮੂਹ ਗੈਸਟ ਫੈਕਲਟੀ ਸਹਾਇਕ ਪ੍ਰੋਫੈਸਰ ਜਿਹੜੇ ਪੰਜਾਬ ਦੇ ਵਿੱਚ ਕੰਮ ਕਰ ਰਹੇ ਹਾਂ, ਸਾਡੀ ਸਿਰਫ ਜਿਹੜੀ ਮੰਗ ਹੈ ਉਹ ਸਰਕਾਰ ਦੇ ਕੋਲ ਇਹ ਹੈ ਕਿ ਸਾਡੀਆਂ ਜਿਹੜੀਆਂ ਸੇਵਾਵਾਂ ਨੇ ਉਹਨਾਂ ਨੂੰ ਰੈਗੂਲਰ ਕੀਤਾ ਜਾਏ, ਸਾਨੂੰ ਜਿਹੜੀਆਂ ਪਰਮਾਨੈਂਟ ਪੋਸਟ ਨੇ ਉਹਨਾਂ ਦੇ ਵਿੱਚ ਇਨਕਲੂਡ ਕੀਤਾ ਜਾਏ, ਸਾਡੀਆਂ ਜਿਹੜੀਆਂ ਤਨਖਾਹਾਂ ਨੇ ਉਹਨਾਂ ਦੇ ਵਿੱਚ ਵਾਧਾ ਕੀਤਾ ਜਾਏ, ਕਿਉਂਕਿ ਅਸੀਂ ਬਹੁਤ ਲੰਬੇ ਸਮੇਂ ਤੋਂ ਸਰਕਾਰ ਦੇ ਜਿਹੜੇ ਸਰਕਾਰੀ ਕਾਲਜ ਆ ਉਹਨਾਂ ਨੂੰ ਚਲਾ ਰਹੇ ਹਾਂ ਔਰ ਸਾਡੀ ਸਰਕਾਰ ਕੋਲ ਮੰਗ ਹੈ ਕਿ ਸਾਨੂੰ ਜਲਦੀ ਤੋਂ ਜਲਦੀ ਪੱਕਾ ਕੀਤਾ ਜਾਏ, ਕਿਉਂਕਿ ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਇਹੀ ਸਰਕਾਰ ਨੇ ਸਾਡੇ ਨਾਲ ਵਾਅਦਾ ਕੀਤਾ ਸੀ ਕਿ ਅਸੀਂ ਪ੍ਰਾਇਓਰਿਟੀ ਦੇ ਬੇਸਿਸ ਤੇ ਜਿਹੜੀ ਗੈਸਟ ਫੈਕਲਟੀ ਹੈ ਸਰਕਾਰੀ ਕਾਲਜਾਂ ਦੀ, ਉਹਨਾਂ ਨੂੰ ਕੀ ਕਰਾਂਗੇ, ਰੈਗੂਲਰ ਕਰਾਂਗੇ, ਪਰਮਾਨੈਂਟ ਕਰਾਂਗੇ ਉਹਨਾਂ ਦੀ ਸੇਵਾਵਾਂ ਨੂੰ। ਸੋ ਸਿਰਫ ਅਸੀਂ ਇਹੀ ਮੰਗ ਕਰਦੇ ਹਾਂ ਕਿ ਸਰਕਾਰ ਜਲਦੀ ਤੋਂ ਜਲਦੀ ਸਾਡੇ ਵੱਲ ਧਿਆਨ ਦੇ, ਕਿਉਂਕਿ ਸਾਡੀਆਂ ਜਿਹੜੀਆਂ ਮੰਗਾਂ ਨੇ ਉਹ ਜਾਇਜ਼ ਨੇ ਔਰ ਸਾਨੂੰ ਮਾਣ ਵੀ ਹੈ ਕਿ ਇਹ ਸਰਕਾਰੀ ਕਾਲਜ ਅਸੀਂ ਹੀ ਸਾਂਭੇ ਹੋਏ ਨੇ ਸਰਕਾਰ ਦੇ ਔਰ ਸਾਡੇ ਕੋਲ ਅਸੀਂ ਸਰਕਾਰ ਨੂੰ ਮੰਗ ਕਰਦੇ ਹਾਂ, ਜਿਹੜੀ ਮੰਗ ਕਰ ਰਹੇ ਹਾਂ ਉਹ ਜਾਇਜ਼ ਮੰਗ ਹੈ, ਕਿਉਂਕਿ ਸਾਨੂੰ ਵੀ ਰਿਵਰਟ ਚਾਹੀਦਾ ਕਿ ਅਸੀਂ ਸੇਵਾਵਾਂ ਇੰਨੀਆਂ ਦਿੱਤੀਆਂ ਨੇ ਤਾਂ ਉਹਦੇ ਬਦਲੇ ਸਾਨੂੰ ਕੀ ਦਿੱਤਾ ਜਾਏ, ਰਿਵਰਟ ਦਿੱਤਾ ਜਾਏ। ਕਿਸ ਤਰ੍ਹਾਂ ਰਿਵਰਟ ਦਿੱਤਾ ਜਾਏ? ਰੈਗੂਲਰ ਕਰਕੇ ਸਾਡੀਆਂ ਸੇਵਾਵਾਂ ਨੂੰ।
ਲੈਕਚਰਰ ਨੇ, ਗੈਸਟ ਫੈਕਲਟੀ ਲੈਕਚਰਰ ਸੂਬੇ 'ਚ ਕਿੰਨੇ ਨੇ ਔਰ ਇਹਨਾਂ ਦੀਆਂ ਜਿਹੜੀਆਂ ਮੁੱਖ ਮੰਗਾਂ ਨੇ ਉਹ ਕੀ ਨੇ?
ਸਰ, ਜਿਹੜੇ ਸਾਡੇ ਸਾਰੇ ਪੰਜਾਬ ਦੇ 65 ਕਾਲਜ ਨੇ ਤੇ ਉਹਨਾਂ ਵਿੱਚ ਲਗਭਗ 850 ਗੈਸਟ ਫੈਕਲਟੀ ਜਿਹੜਾ ਹੈਗਾ ਪਿਛਲੇ ਬਹੁਤ ਹੀ ਲੰਬੇ ਸਮੇਂ ਤੋਂ ਕੰਮ ਕਰ ਰਿਹਾ ਆ। ਸਾਡੀਆਂ ਸਿਰਫ ਮੰਗਾਂ ਇਹ ਹੈਗੀਆਂ ਕਿ ਅੱਜ ਦੀ ਸਾਡੀ ਇੱਕ ਦਿਨ ਦੀ ਜਿਹੜੀ ਸਟ੍ਰਾਈਕ ਕਾਲ ਹੋਈ ਹੈ, ਉਹ ਸਿਰਫ ਸੁੱਤੀਆਂ ਸਰਕਾਰਾਂ ਨੂੰ ਜਗਾਉਣ ਵਾਸਤੇ ਹੋਈ ਹੈ ਕਿ ਜਿਹੜੀਆਂ ਸਾਡੀ ਡਿਮਾਂਡ ਹੈਗੀ ਹੈ ਕਿ ਸਾਨੂੰ ਸਾਡੀ ਰਿਟਾਇਰਮੈਂਟ ਏਜ ਤੱਕ ਜਿਹੜੀ ਹੈ ਸਿਕਿਉਰਿਟੀ ਦਿੱਤੀ ਜਾਵੇ, ਸਾਨੂੰ 7th pay commission ਦੇ ਅਕੋਰਡਿੰਗ ਜਿਹੜੀ ਜੌਬ ਸਿਕਿਉਰਿਟੀ ਦੇ ਕੇ ਤੇ ਜਿਹੜੀ ਸੈਲਰੀ ਹੈ ਸਾਡੀ ਇਨਕਰੀਜ਼ ਕੀਤੀ ਜਾਵੇ, ਕਿਉਂਕਿ ਅਸੀਂ ਲੰਬੇ ਸਮਾਂ ਤੋਂ ਬਹੁਤ ਜ਼ਿਆਦਾ ਕੰਮ ਕਰਦੇ ਪਏ ਹਾਂ। ਈਵਨ ਕਲੈਰੀਕਲ ਕੰਮ ਸਾਡਾ ਹੋ ਰਿਹਾ ਹੈ, ਅਸੀਂ ਅਕੈਡਮਿਕ ਕੰਮ ਕਰ ਰਹੇ ਹਾਂ, ਕੋਈ ਨੈਕ ਹੋ ਰਹੀ ਹੈ, ਕੋਈ ਯੂਥ ਫੈਸਟੀਵਲ ਹੋ ਰਿਹਾ ਹੈ, ਕੋਈ ਕਲਰਕਾਂ ਵਾਲਾ ਕੰਮ ਹੈ, ਹਰ ਕੰਮ ਅਸੀਂ ਕਰ ਰਹੇ ਹਾਂ, ਤਨਦੇਹੀ ਨਾਲ ਕਰ ਰਹੇ ਹਾਂ। ਪਰ ਗੱਲ ਕੀ ਹੈ ਕਿ ਸਾਨੂੰ ਓਨੀ ਤਨਖਾਹ ਨਹੀਂ ਦਿੱਤੀ, ਓਨਾ ਸਾਡਾ ਕੋਈ ਮਿਹਨਤਨਾਮਾ ਨਹੀਂ ਦਿੱਤਾ ਜਾ ਰਿਹਾ ਹੈਗਾ। ਸਾਡੀਆਂ ਇਲੈਕਸ਼ਨ ਡਿਊਟੀਆਂ ਲੱਗਦੀਆਂ ਨੇ, ਜੇ ਅਸੀਂ ਕੱਚੇ ਹਾਂ ਤੇ ਸਾਨੂੰ ਗਵਰਨਮੈਂਟ ਸਾਡੀਆਂ ਇਲੈਕਸ਼ਨ ਡਿਊਟੀ ਲਗਾ ਕੇ ਕਿਉਂ ਭੇਜ ਰਹੀ ਹੈ?
ਸਾਡੀ ਜਿਹੜੀ ਨਵੀਂ ਭਰਤੀ ਹੋਈ ਹੈ, ਉਹ ਰਾਤੋਂ ਰਾਤ ਹੋਈ ਹੈ। ਜੇ ਗਵਰਨਮੈਂਟ ਕਹਿ ਰਹੀ ਹੈ ਇਹ ਭਰਤੀ ਬਿਲਕੁਲ ਸਹੀ ਹੈ, ਜਾਇਜ਼ ਹੈ, ਤੇ ਰਾਤ ਦੇ 2:30 ਵਜੇ ਕਿਉਂ ਇਹ ਕਾਲਜ ਖੁਲਵਾ ਕੇ ਭਰਤੀਆਂ ਕਰ ਰਹੀ ਹੈ? ਜੇ ਇਹ ਗ੍ਰੇਡ 1 ਪੋਸਟ ਤੇ ਬੰਦਾ ਆ ਰਿਹਾ ਹੈ, ਪੀਪੀਐਸਸੀ ਥਰੂ ਆ ਰਿਹਾ ਹੈ, ਇੰਟਰਵਿਊ ਸਾਰਾ ਜੇ ਕਲੀਅਰ ਕੀਤਾ ਹੋਇਆ ਹੈ, ਜੇ ਬਿਲਕੁਲ ਸਹੀ ਭਰਤੀ ਹੈ, ਤਾਂ ਇਹ ਸ਼ਰੇਆਮ ਦਿਨ ਦਿਹਾੜੇ ਵਰਕਿੰਗ ਡੇਜ਼ 'ਚ ਕਿਉਂ ਨਹੀਂ ਕੀਤੀ ਗਈ? ਛੁੱਟੀ ਵਾਲਾ ਦਿਨ ਹੈ, ਰਾਤ ਨੂੰ 2:30 ਵਜੇ, 3 ਵਜੇ ਜਾ ਕੇ ਇਹ ਭਰਤੀਆਂ ਕਿਉਂ ਕੀਤੀਆਂ ਜਾ ਰਹੀਆਂ?
ਹੁਣ ਮੰਗ ਕੀ ਹੈ ਤੁਹਾਡੀ?
ਸਾਡੇ ਪੋਸਟਾਂ ਖਾਲੀ ਸ਼ੋਅ
ਸਾਡੀਆਂ ਪੋਸਟਾਂ ਨੂੰ ਖਾਲੀ ਸ਼ੋਅ ਕੀਤਾ ਗਿਆ ਹੈ, ਜਦਕਿ ਅਸੀਂ ਪਿਛਲੇ ਸਮੇਂ ਤੋਂ ਇਹਨਾਂ ਪੋਸਟਾਂ ਤੇ ਕੰਮ ਕਰ ਰਹੇ ਹਾਂ। ਲੰਬਾ ਟਾਈਮ ਹੋ ਗਿਆ ਸਾਨੂੰ ਕੰਮ ਕਰਦਿਆਂ। ਸਾਡੀ ਇੱਕੋ ਇੱਕ ਡਿਮਾਂਡ ਹੈ ਜੀ, ਸਾਨੂੰ ਪੱਕਿਆਂ ਕੀਤਾ ਜਾਵੇ, ਸਾਨੂੰ ਰੈਗੂਲਰ ਕੀਤਾ ਜਾਵੇ।
55 ਸਾਲ ਦੀ।
58 ਸਾਲ ਤੱਕ ਜਿਹੜੀ ਸਾਡੀ ਰਿਟਾਇਰਮੈਂਟ ਏਜ ਹੈਗੀ ਹੈ, ਉੱਥੋਂ ਤੱਕ ਸਾਨੂੰ ਸਿਕਿਉਰ ਕਰਕੇ ਸਾਡੀਆਂ ਜਿਹੜੀਆਂ ਤਨਖਾਹਾਂ ਵਿੱਚ ਵਾਧਾ ਕੀਤਾ ਜਾਵੇ।
ਇਹ ਅੱਜ ਜਿਹੜੀ ਹੜਤਾਲ ਕੀਤੀ ਗਈ ਹੈ, ਇਹ ਅੱਗੇ ਵੀ ਜਾਰੀ ਰਹੇਗੀ?
ਸਰ, ਜਿਵੇਂ ਸਾਨੂੰ ਯੂਨੀਅਨ ਵੱਲੋਂ ਕਾਲ ਆਏਗੀ, ਅਸੀਂ ਇਹਨੂੰ ਕੰਟੀਨਿਊ ਵੀ ਕਰ ਸਕਦੇ ਹਾਂ, ਪਰ ਫਿਲਹਾਲ ਸਾਨੂੰ ਅੱਜ ਦੀ ਇੱਕ ਦਿਨ ਦੀ ਕਾਲ ਹੈ।
ਕਹਿਣਾ ਚਾਹੁੰਦੇ ਹਾਂ ਕਿ ਜਿਹੜਾ ਇਹਨਾਂ ਨੇ ਨਵੀਂ ਭਰਤੀ ਕੀਤੀ ਹੈ, ਉਸ ਭਰਤੀ ਦੇ ਵਿੱਚ ਜਿਹੜੀ ਇੱਕ ਨੋਟੀਫਿਕੇਸ਼ਨ ਆਈ ਹੈ, ਉਹਦੇ ਵਿੱਚ ਬਕਾਇਦਾ ਇਹਨਾਂ ਨੇ ਸਾਡਾ ਕੇਡਰ ਦਾ ਨਾਮ ਲਿਖ ਕੇ ਕਿ ਗੈਸਟ ਫੈਕਲਟੀ ਨੂੰ ਉਹਨਾਂ ਦੇ ਸਥਾਨ ਨੂੰ ਖਾਲੀ ਸ਼ੋਅ ਕੀਤਾ ਜਾਏ। ਇਹ ਸਾਡੇ ਨਾਲ ਇਨਜਸਟਿਸ ਹੋ ਰਹੀ ਹੈ ਔਰ ਅਸੀਂ ਇਹ ਚਾਹੁੰਦੇ ਹਾਂ ਕਿ ਸਾਨੂੰ ਸਭ ਤੋਂ ਪਹਿਲੇ ਸੁਰੱਖਿਆ ਦੇ ਕਰਕੇ ਇਹਨਾਂ ਨੂੰ ਆਉਣਾ ਚਾਹੀਦਾ ਸੀ। ਅਗਰ ਇਹ ਆ ਹੀ ਗਏ ਆ, ਲੇਕਿਨ ਸਰਕਾਰ ਜਿਹੜੀ ਹੈ ਉਹ ਇੱਕ ਆਮ ਆਦਮੀ ਵਾਂਗੂ ਜਿਹੜਾ ਹੈ ਉਹ ਬਿਹੇਵ ਨਹੀਂ ਕਰ ਰਹੀ ਸਾਡੇ ਨਾਲ। ਉਹ ਜਿਹੜਾ ਆ ਉਹਨਾਂ ਨੇ ਇੱਕ ਵੀਆਈਪੀ ਕਲਚਰ ਕ੍ਰੀਏਟ ਕਰ ਦਿੱਤਾ ਹੈ ਕਿ ਇੱਕ ਜਿਹੜਾ ਉਹਨਾਂ ਨੇ ਇਹ ਨਵਾਂ ਜਿਹੜਾ ਕੇਡਰ ਉਹਨਾਂ ਨੇ ਤਿਆਰ ਕੀਤਾ ਹੈ, ਉਹ ਪਰਮਨੈਂਟ ਆ ਗਿਆ, ਉਹ ਸਾਡੇ ਦੇ ਉੱਤੇ ਆ ਗਿਆ। ਕੋਈ ਸਾਨੂੰ ਇਹਦੇ ਨਾਲ ਵੀ ਕੋਈ ਰੋਸ਼ ਨਹੀਂ ਹੈਗਾ, ਬਟ ਅਸੀਂ ਇਹ ਚਾਹੁੰਦੇ ਕਿ at least we also deserve respect, ਹੈ ਨਾ? ਤੇ ਇਹ ਜਿਹੜੀ ਹੈ, ਇਹ ਜਿਹੜਾ ਉਹਨਾਂ ਨੇ ਲਿਖ ਕੇ ਬਕਾਇਦਾ ਭੇਜਿਆ, ਸਾਨੂੰ ਖਾਲੀ ਸ਼ੋਅ ਕੀਤਾ ਹੈ। ਅਸੀਂ ਕਿੰਨੇ ਦੇਰ ਤੋਂ ਜੋ ਹੈ, ਕਿੰਨੇ ਸਾਲਾਂ ਤੋਂ ਅਸੀਂ ਕੰਮ ਕਰ ਰਹੇ ਹਾਂ। ਸਾਡੇ ਤੋਂ ਨੈਕ ਦੇ ਕੰਮ ਕਰਵਾਏ ਜਾ ਰਹੇ, ਸਾਡੇ ਤੋਂ ਕਲਰਕਾਂ ਦੇ ਕੰਮ ਕਰਵਾਏ ਜਾ ਰਹੇ। ਅਸੀਂ ਛੁੱਟੀਆਂ ਵਿੱਚ ਆ ਕਰਕੇ ਐਡਮਿਸ਼ਨਸ ਕਰ ਰਹੇ ਹਾਂ। ਅਸੀਂ ਕਨਵੈਂਸਿੰਗ ਕਰਨ ਸਕੂਲਾਂ ਵਿੱਚ ਜਾ ਰਹੇ ਹਾਂ, ਜਾ ਕਰਕੇ ਸਾਰਿਆਂ ਨੂੰ ਰਿਕੁਐਸਟ ਕਰ ਰਹੇ ਹਾਂ ਕਿ ਆਪਣੇ ਬੱਚੇ ਭੇਜੋ, ਅਸੀਂ ਆ ਕਰਕੇ ਬੱਚੇ ਇਕੱਠੇ ਕਰੀਏ, ਅਸੀਂ ਸਭ ਕੁਝ ਕਰੀਏ ਔਰ ਆ ਕਰਕੇ ਜੋ ਹੈ ਇਹ ਨਵੇਂ ਆ ਕਰਕੇ ਜਿਹੜੇ ਸਾਡੇ ਤੇ ਰਾਜ ਕਰਨਾ ਸ਼ੁਰੂ ਕਰ ਦੇਣਗੇ। ਇਹ ਸਾਨੂੰ ਬਿਲਕੁਲ ਮਨਜ਼ੂਰ ਨਹੀਂ ਹੈਗਾ। ਅਸੀਂ ਇਹ ਚਾਹੁੰਦੇ ਹਾਂ ਕਿ ਸਰਕਾਰ ਸਾਨੂੰ ਸੁਰੱਖਿਆ ਦੇਵੇ ਔਰ ਇਹਦੇ ਵਾਸਤੇ ਅਸੀਂ ਪੂਰੀ ਤਨਦੇਹੀ ਨਾਲ ਖੜੇ ਹਾਂ ਔਰ ਸਾਡਾ ਬਿਲਕੁਲ ਰੋਸ਼ ਹੈ ਸਰਕਾਰ ਦੇ ਨਾਲ ਜੀ। ਹਾਂਜੀ।
ਇੱਕ ਚੀਜ਼ ਹੋਰ।